ਕਿਆ ਵੀਰ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਲੋਹਕੇ ਪਹੁੰਚ ਚੁੱਕੇ ਜੀ ਆਪਾਂ ਬਾਈ ਰਿੰਕੂ ਹੋਣਾ ਕੋਲ ਜੀ, ਜ਼ਿਲ੍ਹਾ ਤਰਨਤਾਰਨ ਪੈਂਦਾ, ਤਹਿਸੀਲ ਪੱਟੀ। ਦੇਖੋ, ਬਹੁਤ ਮਾਲ ਵੇਚਿਆ ਬਾਈ ਉਹਨਾਂ ਨੇ ਤੇ ਇੰਸਟਾਗ੍ਰਾਮ 'ਤੇ ਬੜਾ ਮਾਲ ਵੇਚਿਆ, ਤੇ ਤੁਹਾਨੂੰ ਪਤਾ ਹੈ ਕਿ ਜੇ ਭਾਅ ਸਹੀ ਹੁੰਦਾ ਫਿਰ ਹੀ ਮਾਲ ਵਿਕਦਾ। ਬਾਕੀ ਆਪਣੀ ਆਦਤ ਹੈ, ਜਿੱਡਾ ਅਸੀਂ ਪਸ਼ੂ ਹੁੰਦਾ ਉਹਨੂੰ ਦੱਸ ਦਿੰਦੇ ਕਿ ਜੇ ਵੱਡਾ ਵੱਡਾ ਤੇ ਛੋਟਾ ਛੋਟਾ। ਇਹੀ ਆਦਤ ਹੁਣ ਬਾਈ ਹੋਣਾ ਦੀ ਆ, ਠੀਕ ਹੈ ਨਾ? ਸੱਚਾਈ ਨਾਲ ਹੀ ਕੰਮ ਚੱਲਦਾ। ਬਾਕੀ ਆਪਾਂ ਬਾਈ ਜੀ ਨਾਲ ਗੱਲ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਭਾਜੀ, ਕੀ ਹਾਲ ਜੀ?
ਮੇਰਾ ਮੇਰਾ ਹੋਰ ਸੁਣਾਓ?
ਤੇਰਾ ਗੁਰੂ ਰਾਮਦਾਸ ਦੀ ਕਿਰਪਾ ਜੀ।
ਬਾਕੀ ਬਾਈ ਜੀ, ਬੜਾ ਮਾਲ ਵੇਚੀ ਜਾਂਦੇ, ਮੈਨੂੰ ਬੜੇ ਫੋਨ ਆਉਂਦੇ ਇੰਸਟਾਗ੍ਰਾਮ ਤੇ ਕਿ ਬਾਈ ਨੇ ਮਾਲ ਲੈ ਕੇ ਆ, ਤੇ ਬਾਕੀ ਭਾਅ ਵੇਖਣਾ ਕਿ ਨਹੀਂ ਜੀ?
ਹਾਂਜੀ ਹਾਂਜੀ ਹਾਂਜੀ। ਇਹ ਸੰਦੀਪ ਜੀ, ਭਾਅ ਹੈ ਆਪਣਾ, ਇੱਕ ਮਾਲ ਵੀ ਕੁਆਲਿਟੀ 'ਚ ਹੋਊਗਾ, ਇੱਕ ਭਾਅ ਵੀ ਜਾਇਜ਼ ਹੋਊਗਾ।
ਕੁਆਲਿਟੀ ਦੇ ਹੋਊਗਾ। ਹਾਂਜੀ ਹਾਂਜੀ।
ਵੀ ਇਹ ਨਹੀਂ ਵੀ ਮਾਲ ਆਪਾਂ ਵੀ ਵੱਡੀ ਮਹਿ ਵਿਖਾਵਾਂਗੇ ਨਿਕਲੂ ਨਿੱਕੀ, ਜਿੱਡੀ ਵੇਖਣਗੇ ਭੈਣ ਭਰਾ ਓਡੀ ਹੋਣਗੀ।
ਨਾ ਨਾ ਨਾ, ਉਹ ਆਪਾਂ ਜਿੱਡੀ ਹੋਊ, ਬਿਲਕੁਲ ਜੀ, ਬਿਲਕੁਲ।
ਤੇ ਦੁੱਧ ਜਿੰਨਾ ਦੱਸਾਂਗੇ ਕਿਲੋ ਦੋ ਕਿਲੋ ਵੱਧ ਹੀ ਹੋਊਗਾ।
ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ।
ਹੁਣ ਤੁਸੀਂ ਵੀਡੀਓ ਪਾਈ ਤੇ ਤੁਸੀਂ ਅਜੇ ਮੇਰੇ ਹਿਸਾਬ ਨਾਲ ਵੀ ਅਜੇ ਪੰਜਾਹ ਕਿਲੋਮੀਟਰ ਸਫ਼ਰ ਨਹੀਂ ਕੀਤਾ ਹੋਣਾ ਤੇ ਵੀਡੀਓ ਤੇ ਮੱਝਾਂ ਸਾਰੀਆਂ ਉਸੇ ਵੇਲੇ ਵੇਖੀਆਂ।
ਆਪਾਂ ਹਾਂਜੀ ਹਾਂ
ਹਜੇ ਤੱਕ ਆਪਾਂ ਨੂੰ ਫੋਨ ਆਉਂਦੇ ਜੇ, ਉਨੱਤੀ ਤਰੀਕ ਨੂੰ ਪਾਈ ਵੀਡੀਓ, ਭੈਣ ਭਰਾ ਆਪਾਂ ਨੂੰ ਹਜੇ ਤੱਕ ਮਾਣ ਕਰਦੇ।
ਹਾਂ, ਬੜੇ ਸੋਹਣਾ ਰੇਟ ਚਲੋ ਚਲੋ, ਐਂ ਹੀ ਆ ਬਾਈ ਜੀ।
ਤੇ ਸੱਤ ਅੱਠ ਫੇਰ ਲੈ ਗਏ ਉਹ ਤੋਂ ਬਾਅਦ।
ਵੇਖ ਗਈਆਂ।
ਮੈਂ ਤੁਹਾਨੂੰ ਪਰਸੋਂ ਦਾ ਫੋਨ ਲਾਉਂਦਾ, ਭਾਈ ਵੀਡੀਓ ਪਾਈਏ, ਤੇ ਉਹ ਮਹਾਰਾਜ ਨੇ ਐਸੀ ਕਿਰਪਾ ਕੀਤੀ, ਫਿਰ ਉਹਨਾਂ WhatsApp ਤੇ ਪਾਤੀਆਂ ਫੋਟੋਆਂ, ਉਹਨਾਂ ਕਿਹਾ ਭੇਜ ਦਿਓ।
ਹਾਂਜੀ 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 ਹਾਂਜੀ। ਚਲੋ ਚਲੋ, ਐਂ ਹੀ ਕਰਦੇ।
ਹਾਂਜੀ ਹਾਂਜੀ ਹਾਂਜੀ, ਅੱਜ ਤਿੰਨ ਰਹਿ ਗਈਆਂ ਜੀ।
ਅੱਜ ਫਿਰ ਤਿੰਨ ਹੀ ਲੈ ਗਈਆਂ। ਚਲੋ ਚੱਲ ਸ਼ੁਰੂ ਆ ਜਾਓ।
ਹਾਂਜੀ ਹਾਂਜੀ।
ਲਓ ਜਾਣਾ। ਮੈਂ ਵੇਖੋ, ਇਹ ਮੈਂ ਨਹੀਂ ਹੁਣ ਸਮਝ ਲਓ ਹਾਥੀ ਹੈ ਜੀ ਇੱਕ, ਜਿਹੜੀ ਵੱਡੀ ਤੇ ਵੱਡੀ ਦੱਸੀ ਜਾਊਗੀ।
ਹਾਥੀ ਮੈਂ ਕੱਟਾ ਸਾਈਡ ਤੇ।
ਵੇਖੋ ਲੇਵਲ ਖਾ ਜਮਾ ਬਣੋ। ਤੇ ਬਾਈ ਜੀ, ਦੁੱਧ ਇਸ ਟਾਈਮ ਸਹੀ
ਇਹ ਸੰਦੀਪ ਜੀ ਦੁੱਧ ਪੰਦਰਾਂ ਕਿਲੋ ਹੈਗਾ, ਪੂਰਾ ਨੈਟ ਵਾਲਾ ਤਿਆਰ ਆ, ਤੇ ਅਠਾਰਾਂ ਕਿਲੋ ਦੀ ਮੈਂ ਦੀ ਗਰੰਟੀ ਆ ਫੁੱਲ।
ਪੰਦਰਾਂ ਕਿਲੋ, ਫੁੱਲ ਗਰੰਟੀ ਤੁਹਾਡੀ।
ਤੇ ਸਤਵਾਂ ਦਿਨ ਸੂਈ ਦਾ, ਪਿਓਰ ਨੀਲੀ ਦਾ ਬੱਚਾ ਜੀ,
ਲਓ ਆਹ ਵਹਾਓ ਕਟਾ। ਲਓ ਜੀ, ਤੇ ਪਿਓਰ ਨੀਲੀ ਦਾ ਬੱਚਾ ਤੇ ਫੁੱਲ ਵੱਡੀ ਮੱਝ ਆ।
ਪਿਓਰ ਨੀਲੀ ਦਾ,
ਪਿੱਠ ਪੂਰਾ ਵੇਖੋ, ਵੇਖੋ ਮੈਂ ਵੇਖੋ ਡੀ ਆ ਐ ਰਾਜੀ ਬਾਜੀ ਨਾਲੇ ਤੋਰੋ ਭਾਈ, ਚੰਗੀ ਪਾਲੀ ਹੈ ਹੈ ਜੀ।
ਤੇ ਸਤਵਾਂ ਦਿਨ ਦੀ ਸੂਈ। ਵੇਖੋ ਕਿਹੜਾ ਟਿੱਡਾ ਜੀ ਆ, ਪੂਰੀ ਫੁੱਲ ਸਾਈਜ਼ ਜਿਹਨੂੰ ਆਂਦੇ ਵੱਡੀ,
ਵਾਹ ਜੀ ਵਾਹ, ਲੇਵਾ ਵੇਖੋ, ਚਵਾਜੂ ਬਿਲਕੁਲ ਨਰਮ ਆ।
ਬਿਲਕੁਲ ਪੋਲੀ ਰੂੰ ਵਰਗੀ।
ਬਸ ਠੀਕ ਆ, ਆਜੋ ਆਜੋ ਆਜੋ।
ਸੰਦੀਪ ਭਾਜੀ, ਜਿਹੜੇ ਭੈਣ ਭਰਾ ਨੇ ਅਠਾਰਾਂ ਉੱਨੀ ਕਿਲੋ ਵਾਲੀ ਜਿਹੜਾ ਖੁਆਇਸ਼ ਹੈ ਨਾ, ਉਹ ਬੰਦਾ ਮੈਂ ਲੈ ਸਕਦਾ
ਬਿਲਕੁਲ ਬਿਲਕੁਲ, ਬਸ ਬਸ ਜੀ, ਬਸ ਬਸ। ਜਿਹਨੇ ਅਠਾਰਾਂ ਕਿਲੋ ਮੱਝ ਲੈਣ ਲੈਣੀ ਆ, ਉਹ ਬਾਈ ਰਿੰਕੂ ਨਾਲ ਆ ਜੇ ਤੇ ਗਾਰੰਟੀ ਫੁੱਲ ਮਿਲੂ ਤੁਹਾਨੂੰ।
ਵੀ ਮੈਂ ਦਾ ਵੀ ਆਪਣੇ ਕੋਈ ਨਹੀਂ ਫੁੱਲ ਆ।
ਤੇ ਵੇਖੋ, ਬੰਨੋ ਤੇ ਬੰਨੋ
ਦੁੱਧ ਪੰਦਰਾਂ ਕਿਲੋ, ਤੇਰਾਂ ਕਿਲੋ ਦੀ ਅਸੀਂ ਗਰੰਟੀ ਦੇਵਾਂਗੇ, ਦੋ ਕਿਲੋ ਵੱਧ ਜਾ ਕੇ ਨਿਕਲੇ ਤੇ ਫੇਰ ਹੀ ਸਵਾਦ ਆਉਂਦਾ ਜੀ।
ਸਮਝ ਇਧਰ ਵਿਖਾ, ਇੱਕ ਬੰਨੋ ਆ ਲੇਵਾ ਖਾ ਕਰਾ ਦੇ ਕਰ ਫਿਰ ਇਹ ਕੱਟ ਕੁੱਟ। ਹਾਂ ਵੇਖੋ,
ਹਾਂ
ਵੇਖ ਵੇਖ ਕੱਟ ਕੁੱਟ ਵੇਖ ਲੇਵੇ ਦਾ। ਹਾਂਜੀ,
ਸੰਦੀਪ ਜੀ, ਇਦਾਂ ਦੀਆਂ ਮੱਝਾਂ ਦੇ ਆਮ ਭੈਣ ਭਰਾ ਪਿਓਰ ਨੀਲੀ ਆ, ਤੇ ਇੱਕ ਵੀਹ ਦੀਆਂ ਵੇਚਦੇ, ਇੱਕ ਪੰਜੀ ਦੀਆਂ ਵੇਚਦੇ ਆ, ਪਰ ਆਪਾਂ ਭੈਣ ਭਰਾ ਦਾ ਫੁੱਲ ਮਾਨਤਾਨਾ ਮੈਂ ਦੇਣੀ ਆ।
ਪਿਓਰ ਨੀਲੀ। ਹਾਂਜੀ, ਜੈ ਜੀ, ਬਿਲਕੁਲ ਜੈ ਜੀ, ਬਿਲਕੁਲ।
ਜੈ ਜੀ, ਇੱਕ ਪੰਜ ਦੀ ਬਾਈ ਦੇ ਦਈਏ,
ਇੱਕ ਪੰਜ ਦੀ ਹੋ ਜੂ ਮਾਨਤਾਨ, ਤਿੰਨ ਹੀ ਛੱਡ ਦੋ ਬਸ, ਇੱਕ ਦੋ ਦੀ।
ਮਾਨਤਾਨ ਕਰ ਦਾਂਗੇ। ਠੀਕ ਆ ਸੰਦੀਪ ਜੀ, ਤੁਹਾਡੀ ਜ਼ਬਾਨ ਤੇ ਮੁੱਲ ਆ।
ਲਓ ਜੀ, ਇੱਕ ਦੋ ਦੀ। ਤੇ ਕੱਟਾ ਵੇਖੋ, ਅੰਗਰੇਜ਼ ਹੀ ਆ ਮਗਰ।
ਤੇ ਪੂਰਾ ਪੰਦਰਾਂ ਕਿਲੋ ਦੁੱਧ ਤਿਆਰ, ਅਠਾਰਾਂ ਕਿਲੋ ਦੀ ਗਰੰਟੀ ਹੋਊਗੀ ਮੈਂ ਦੀ।
ਆ ਵੇਖ, ਆ ਵੇਖ ਵੇਖ, ਬਸ ਠੀਕ ਆ, ਚੱਲਣ ਦੋ। ਲੈ ਨਾ ਵੇ ਕੁਆਲਿਟੀ ਵੇਖੋ, ਮੈਂ ਨੀਲੀ ਵਿੱਚ ਹੀ ਆਂਦੀ ਮੱਝ।
ਚੋਣ ਚ ਬੜੀ ਪੋਲੀ,
ਬਸ ਠੀਕ ਆ, ਠੀਕ ਹੈ ਜੀ, ਠੀਕ ਆ ਜਾਓ।
ਪਿਓਰ ਨੀਲੀ।
ਤੇ ਆਹ ਹੈ ਜੀ।
ਇਹ ਸੰਦੀਪ ਜੀ ਦੂਜੇ ਸੂਏ ਸੂਈ ਜੇ,
ਅੱਛਾ, ਇਹਨੂੰ ਕਿੰਨੇ ਹੋਏ ਜੀ?
ਇਹ ਇਹਨੂੰ ਅੱਜ ਪੰਜਵਾਂ ਦਿਨ ਸੂਈ ਨੂੰ ਆ ਬੱਚਾ ਇਹਦਾ।
ਝੋਟੀ ਬਈ ਕਾਲੀ ਸ਼ਾਹ ਹੈ ਜੀ।
ਕਾਲੀ ਸ਼ਾਹ, ਇਹ ਸਾਦਕ ਏਰੀਏ ਦੀ ਝੋਟੀ ਆ।
ਅੱਜ ਸਾਲ ਕਰੀ ਹੈ ਜੀ।
ਹਾਂ, ਪਿਓਰ ਏਰੀਆ ਵਾਲੇ ਕੱਟਾ ਜੀ।
ਲਓ ਜੀ, ਕੱਟੀ ਕੱਟੀ ਮਗਰ ਕੱਟਾ ਮਗਰ ਤੇ ਸ਼ੰਭੂ ਵੀ ਲੀਓ ਲੂਆ ਲਿਖਾ ਚੰਗੀ ਤਰ੍ਹਾਂ ਕਰਾ ਦੇ ਇਹਦਾ ਵੀ। ਬਸ ਠੀਕ ਆ।
ਉਹ ਸੰਦੀਪ ਜੀ ਐਰਕੀ ਮੱਝਾਂ ਤਾਂ ਨਹੀਂ ਪਸਮਾਈਆਂ, ਪਿਛਲੀਆਂ ਭੈਣ ਭਰਾ ਦੇ ਥਣਾਂ ਚ ਆਕੜੀਆਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਲੋੜ ਹੀ ਨਹੀਂ ਆ, ਬਿਲਕੁਲ ਲੋੜ ਨਹੀਂ, ਲੋੜ ਨਹੀਂ। ਆਪਾਂ ਬੱਚੇ ਬੁੱਚੇ ਲਾ ਲੈਂਦੇ ਆ ਤੇ ਚਲ ਥਾਂ ਤੋਂ ਚੰਗੀ ਤਰ੍ਹਾਂ ਦੇਖ ਜਾਂਦਾ ਨਾ।
ਹਾਂਜੀ, ਉਹ ਬੱਚਾ ਲਾ ਕੇ ਪਸਮਾ ਕੇ ਵਿਖਾਈ ਦੀਆਂ ਵੀ ਭੈਣ ਭਰਾ ਦਾ ਇਰਾਦਾ ਨਹੀਂ ਛੱਡੀਆਂ, ਇਹ ਕਰਕੇ ਫਿਰ ਪਸਮਾਈਆਂ ਨਹੀਂ।
ਹਾਂ, ਛੱਡ ਆ ਬਿਲਕੁਲ,
ਅੱਜ ਮੈਂ ਭੈਣ ਭਰਾ ਕਿਤੇ ਵਹਿਮ ਨਾ ਕਰਨ।
ਕੋਈ ਕੋਈ ਗੱਲ ਨਹੀਂ, ਜਾਣ ਦਿਓ। ਹਾਂਜੀ,
ਸੰਦੀਪ ਜੀ ਇਸ ਲਈ ਨੌ ਦਸ ਕਿਲੋ ਬੋਲਾ, ਦਸ ਕਿਲੋ ਤੇ ਨੌ ਮੰਨ ਕੇ ਲਓ, ਤੇ ਤੇਰਾਂ ਚੌਦਾਂ ਕਿਲੋ ਦੁੱਧ ਕੱਢੂਗੀ।
ਠੀਕ ਆ। ਹਾਂਜੀ,
ਪਹਿਲੇ ਸੂਏ ਗਿਆਰਾਂ ਕਿਲੋ ਇਹਨੇ ਦੁੱਧ ਦਿੱਤਾ, ਗਿਆਰਾਂ ਸਾਢੇ ਗਿਆਰਾਂ ਕਿਲੋ।
ਠੀਕ ਠੀਕ ਹੈ, ਠੀਕ ਆ,
ਇਹਦਾ ਮੁੱਲ ਵੀ ਆਪਾਂ ਜਾਇਜ਼ ਹੀ ਕਰਨਾ,
ਬਿਲਕੁਲ ਜਾਇਜ਼।
ਮੁੱਲ ਕਰਾਉਣ ਨੂੰ ਭਾਵੇਂ ਇੱਕ ਪੰਜ ਕਰ ਲਈਏ ਤੇ ਪੂਰੇ ਨੱਬੇ ਦੀ ਦੇ ਦਈਏ,
ਹਾਂਜੀ, ਆਪੀ ਛੱਡ ਦੋ ਜਿਹਨੇ ਛੱਡਦੇ ਆ, ਇੱਕੋ ਹੀ ਗੱਲ।
ਦੋ ਹਜ਼ਾਰ ਮਾਨ ਕਰ ਦਾਂਗੇ ਆਪਾਂ।
ਪੰਜ ਹੀ ਜਾਣ ਦੋ, ਪਚਾਸੀ ਜਾਣ ਦੋ, ਪਚਾਸੀ ਹਜ਼ਾਰ ਦੀ।
ਪੰਜ ਪੰਜ ਤੇ ਆਪ ਹੀ ਲੈ ਜਾਣਾ ਫਿਰ।
ਠੀਕ ਹੈ ਜੀ, ਜਾਣ ਛੋੜ
ਠੀਕ ਹੈ ਜੀ, ਛੋੜ ਹੀ ਹੋਣੀ ਜੇ ਸੌ ਰੁਪਈਆ ਦੇ ਵਿੱਚੋਂ। ਮੇਰੇ ਹਿਸਾਬ ਨਾਲ ਕੋਲੋਂ ਪੈ ਗਿਆ ਦੋ ਹਜ਼ਾਰ,
ਸੌ ਰੁਪਏ ਛੋੜ ਹੀ ਹੋਣੀ ਬਸ।
ਆ ਦੋ ਕੋਲੋਂ ਪੈ ਗਿਆ ਮੇਰੇ ਹਿਸਾਬ ਨਾਲ।
ਕੋਈ ਨਹੀਂ, ਐ ਹੀ ਹੁੰਦਾ ਬਾਈ ਜੀ, ਕਿਤੇ ਪੈ ਗਏ। ਇਹ ਅੱਜ ਹੀ ਸੂਈ ਆ?
ਇਹ ਨਹੀਂ, ਇਹ ਟੁੱਕੀ ਜੇ, ਪਹਿਲਾ ਸੂਆ, ਚਾਰ ਦੰਦ ਝੋਟੀ ਆ।
ਅੱਛਾ, ਪਹਿਲਾ ਸੂਆ। ਵਾਹ ਜੀ, ਵੇਖ ਸ਼ੰਭੂ ਦਿਖਾ, ਪਹਿਲਾ ਸੂਆ ਤੇ ਚਾਰ ਦੰਦ ਝੋਟੀ ਆ, ਚਾਰ ਦੰਦ ਹੀ ਆ।
ਇਧਰ ਦੰਦਾਂ 'ਚ
ਤੋਰੋ ਕਰ ਮਾੜਾ ਸਿੰਘ ਤੋਂ ਵਿਖਾਓ ਜੀ, ਇਹ ਨਿੱਕਾ ਸਿੰਘ ਵਿਖਾ ਜੋ ਵੇ, ਨਿੱਕਾ ਸਿੰਘੀ ਆ।
ਦੇਖੋ ਕਿਆ ਚੀਜ਼ਾਂ।
ਤੇ ਵੇਖੋ ਸੋਹਣੀ ਝੋਟੀ ਆ, ਹਾਈਟ ਫੁੱਲ ਆ, ਕੋਈ ਗੱਲ ਧਿਆਨ ਨਾਲ ਮਾੜਾ ਐ ਲੇਵਾ ਲੋ ਵੇਖੋ, ਪਲਾ ਪਲਾ ਪਾਈ ਜਾਂਦੀ ਆ। ਹਜੇ ਖੋਲੋ ਚੰਗੇ ਤਰ੍ਹਾਂ ਜੀ, ਹਨਾ ਬਾਈ ਜੀ?
ਹਾਂਜੀ ਹਾਂਜੀ।
ਆਂ ਦੋ, ਲਿਆਓ ਬਾਈ ਜੀ, ਲਿਆਓ ਲਿਆਓ, ਉਹ ਲਿਆਓ ਕਰਾਂ ਵੇਖੋ।
ਇਹ ਸੰਦੀਪ ਜੀ ਜਿੰਨਾ ਘਰ ਝੋਟੀ ਲਿਆਂਦੀ ਨਾ, ਪੰਦਰਾਂ ਪਲੱਸ ਮੱਝਾਂ ਸਾਰੀਆਂ, ਪੰਦਰਾਂ ਪਲੱਸ ਵਾਲੀਆਂ ਮੱਝਾਂ ਦੀ ਕੱਟੀ ਏ।
ਅੱਛਾ, ਬਸ ਠੀਕ ਆ, ਠੀਕ, ਚਲੋ
ਪਹਿਲੇ ਸੂਏ ਦਸ ਗਿਆਰਾਂ ਕਿਲੋ ਤੋਂ ਘੱਟ ਨਹੀਂ ਨਿਕਲਦੀ।
ਹਾਂਜੀ ਫਿਰ
ਸੀਲ ਸਲੱਗ ਐ ਹੀ, ਕੋਈ ਇਹ ਨਹੀਂ ਵੀ ਛੜਕ ਲਿਆ। ਇਧਰ ਦੇਖੋ, ਨਹੀਂ ਤੇ ਪਹਿਲਾਂ ਤੁਹਾਨੂੰ ਪਤਾ ਆਉਣ ਨਹੀਂ ਦਿੰਦੀਆਂ ਲਾਗੇ।
ਬਸ ਐਂ ਹੀ। ਹਾਂ ਹਾਂਜੀ, ਦੇਖੋ ਜੀ,
ਸੰਦੀਪ ਜੀ ਮੈਂ ਤਾਂ ਇਹ ਵੀ ਨੱਬੇ ਦੀ ਦੇ ਦਈਏ,
ਬਸ ਵੀ ਇੱਕੋ ਹੀ ਗੱਲ, ਦੋ ਹੀ
ਪਚਾਸੀ ਦੀ ਦੇ ਦਈਏ, ਜਾਣਦੇ ਹੋ ਫਿਰ ਪੂਰੇ ਅੱਸੀ ਦੀ।
ਮਲਾਓ ਬਰਾਤ ਅੱਸੀ ਦੀ।
ਮੈਂ ਨਾ ਭਰਾਵਾਂ ਨੂੰ ਪੂਰਿਆਂ ਨੂੰ ਖੁਸ਼ ਰੱਖਣਾ। ਦੱਸੋ ਕੋਕਾ ਪੀਸ ਆ ਕਿ ਨਹੀਂ?
ਵੇਖ ਲਓ ਹੁਣ ਬਿਲਕੁਲ ਰੇ ਭਾਅ ਵੇਖ ਲਓ ਬਾਈ ਰਿੰਕੂ ਦੇ, ਇਹਦੇ ਉੱਪਰ ਰੱਬ ਦਾ ਨਾਂ ਹੀ ਆ।
ਵੇਖ ਲਓ, ਅੱਸੀ ਦੇ ਪਚਾਸੀ ਦੇ ਲੱਖ ਪਾਇਆ, ਇੱਕ ਲੱਖ ਦੋ ਤੇ ਕਿਹੜੇ ਮਈ ਉਹ ਸਤਾਰਾਂ ਅਠਾਰਾਂ ਕਿਲੋ ਵਾਲੀ ਕੋਈ ਦੇ ਕੇ ਵਿਖਾਵੇ ਲੱਖ ਦੀ।
ਲੱਖ ਬਸ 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 ਬਾਕੀ ਨਹੀਂ ਨਹੀਂ ਠੀਕ ਆ। ਤੇ ਜੇ ਤੁਹਾਨੂੰ ਪਤਾ ਭਾਅ ਜ਼ਿਆਦੇ ਕਰਦੇ ਆਪਾਂ ਉੱਥੇ ਟੋਕਦੇ ਜੀ ਅਗਲੇ ਨੂੰ ਪਈ ਨਾ ਜੀ। ਦੇਖੋ ਪਤਾ ਚਲੋ ਹੁਣ ਸਾਨੂੰ ਵੀ ਆ, ਐਡੀ ਤਾਂ ਗੱਲ ਨਹੀਂ।
ਹਾਂਜੀ ਹਾਂਜੀ ਹਾਂਜੀ। ਉਹ ਉਹ ਤੇ ਤੁਸੀਂ ਸਾਨੂੰ ਆਪ ਹੀ ਕਹਿ ਦਿੰਦੇ ਭਾ ਜਾਇਜ਼ ਪਾਇਓ, ਭਾ ਨਹੀਂ ਪਸੰਦ ਕਰਦੇ।
ਹਾਂ, ਤੇ ਭਾਅ ਨੇ ਪਸ਼ੂ ਬਾਈ ਜੀ, ਤਾਂ ਹੀ ਫਿਰ ਤੁਹਾਨੂੰ ਲੋਕ ਪਸੰਦ ਕਰਦੇ ਆ ਨਾ।
ਹਾਂਜੀ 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 ਹਾਂਜੀ।
ਤੇ ਜੇ ਤੁਹਾਡਾ ਭਾਅ ਸਹੀ ਹੁੰਦਾ ਤਾਂ ਹੀ ਤੁਰ ਜਾਂਦੇ ਆ। ਚਲੋ ਹੋਰ ਬਾਈ ਜੀ ਫਿਰ ਬੋਲੋ ਫਿਰ ਨੰਬਰ।
ਬਸ ਵਧੀਆ ਜੀ ਬਾਈ ਜੀ। ਇਹ ਪਿੰਡ ਆਪਣਾ ਲੋਹਕਾ, ਜ਼ਿਲ੍ਹਾ ਤਰਨਤਾਰਨ, ਤੇ ਫੋਨ ਨੰਬਰ ਆਪਣਾ ਅਠਾਨਵੇਂ ਸੱਤ ਅਠਾਈ ਤਰਵੰਜਾ ਇੱਕ ਸੌ ਨੌ।
ਸਤਿ ਸ਼੍ਰੀ ਅਕਾਲ।